ਔੜ ਨਜ਼ਦੀਕ ਪਿੰਡ ਬਲੌਣੀ ਫਿਲੌਰ ਰੋਡ ਪੈਟਰੋਲ ਪੰਪ ਲਾਗੇ ਭਰੋਸੇਯੋਗ ਸੂਤਰਾਂ ਦੇ ਦੱਸਣ ਅਨੁਸਾਰ ਦੋ ਗੱਡੀਆਂ ਦੀ ਜ਼ਬਰਦਸਤ ਟੱਕਰ ਹੋਈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿਸ ਵਿੱਚ ਗੱਡੀ ਨੰਬਰ PB 2 AB 1857 ਤੇ ਗੱਡੀ ਨੰਬਰ PB 10 GM 4400 ਦੀ ਜ਼ਬਰਦਸਤ ਟੱਕਰ ਹੋਈ। ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ, ਉਸ ਮੁਤਾਬਕ ਤਿੰਨ ਜ਼ਖਮੀਆਂ ਨੂੰ ਔੜ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜੋ ਉਟਾਲਾਂ ਦੇ ਦੱਸੇ ਜਾ ਰਹੇ ਹਨ ਤੇ ਪੱਤਰਕਾਰ ਜਦੋਂ ਉੱਥੇ ਪਹੁੰਚੇ ਤਾਂ ਉਹਨਾਂ ਨੂੰ ਛੁੱਟੀ ਦਿੱਤੀ ਜਾ ਚੁੱਕੀ ਸੀ। ਬਾਕੀ ਦੋ ਜ਼ਖਮੀਆਂ ਨੂੰ ਔੜ ਦੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੇ ਵਿੱਚ ਦੋ ਔਰਤਾਂ ਅੰਮ੍ਰਿਤ ਕੌਰ ਪਤਨੀ ਰਜਿੰਦਰ ਸਿੰਘ ਤੇ ਦੂਜੀ ਔਰਤ ਗੁਰਮੀਤ ਕੌਰ, ਉਮਰ ਇਹਨਾਂ ਦੀ ਕੋਈ ਕਰੀਬ ਜੋ ਦੱਸੀ ਗਈ ਆ ਡਾਕਟਰ ਸਾਹਿਬ ਵੱਲੋਂ 74 ਸਾਲ। ਦੱਸਣ ਅਨੁਸਾਰ ਅੰਮ੍ਰਿਤ ਕੌਰ ਦੀ ਹਾਲਤ ਸੀਰੀਅਸ ਹੈ, ਜਿਸ ਦੇ ਸਿਰ ਦੇ ਵਿੱਚ ਸੱਟ ਲੱਗੀ ਹੋਈ ਹੈ ਤੇ ਦੂਜੀ ਔਰਤ ਗੁਰਮੀਤ ਕੌਰ ਦੇ ਵੀ ਕਾਫੀ ਸੱਟਾਂ ਲੱਗੀਆਂ ਹੋਈਆਂ ਸਨ। ਇਹ ਲੁਧਿਆਣਾ ਦੇ ਰਹਿਣ ਵਾਲੇ ਹਨ ਤੇ ਇਹਨਾਂ ਨੂੰ ਡਾਕਟਰ ਸਾਹਿਬ ਦੇ ਦੱਸਣ ਮੁਤਾਬਕ ਡੀਐਮਸੀ ਲੁਧਿਆਣਾ ਰੈਫਰ ਕੀਤਾ ਗਿਆ ਹੈ। ਇਹ ਲੁਧਿਆਣਾ ਦੇ ਹੀ ਰਹਿਣ ਵਾਲੇ ਸਨ ਤੇ ਕੁਝ ਜ਼ਖਮੀ ਉਟਾਲਾਂ ਦੇ ਦੱਸੇ ਜਾ ਰਹੇ ਹਨ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ। ਬਲੌਣੀ ਤੋਂ ਜਦੋਂ ਅਸੀਂ ਫਿਲੌਰ ਉੜਾਪੜ ਵੱਲ ਨੂੰ ਜਾਂਦੇ ਹਾਂ, ਬਲੌਣੀ ਤੋਂ ਅੱਗੇ ਜਾ ਕੇ ਜਿਹੜਾ ਉੜਾਪੜ ਤੇ ਬਲੌਣੀ ਦੇ ਵਿਚਕਾਰ ਜਿਹੜਾ ਪੈਟਰੋਲ ਪੰਪ ਆਉਂਦਾ ਆ, ਉੱਥੇ ਇੱਕ ਠੇਕਾ ਹੈ, ਉੱਥੇ ਜਿਹੜੀ ਆ ਕਿ ਜ਼ਬਰਦਸਤ ਦੋ ਗੱਡੀਆਂ ਦੀ ਜਿਹੜੀ ਆ ਇਹ ਟੱਕਰ ਹੋਈ ਹੈਗੀ ਆ ਤੇ ਬਾਰਿਸ਼ਾਂ ਹੋ ਰਹੀ ਸੀ, ਮੀਂਹ ਪੈ ਰਿਹਾ ਸੀਗਾ ਜਦੋਂ ਅਸੀਂ ਉੱਥੇ ਪਹੁੰਚੇ ਹੈਗੇ ਤੇ ਫਿਲਹਾਲ ਸਾਨੂੰ ਕੋਈ ਉੱਥੇ ਨਹੀਂ ਮਿਲਿਆ। ਸੋ ਡਾਕਟਰ ਸਾਹਿਬ ਤੇ ਜਿਹੜੀ ਹੈਗੀ ਆ ਉਹਨਾਂ ਦੀ ਜੋ ਰਿਪੋਰਟ ਅਸੀਂ ਪੇਸ਼ ਕਰ ਰਹੇ ਹੈਗੇ ਆ ਔਰ ਇਸ ਦੇ ਨਾਲ ਨਾਲ ਹੀ ਜੋ ਭਰੋਸੇਯੋਗ ਸੂਤਰਾਂ ਤੋਂ ਸਾਨੂੰ ਪਤਾ ਲੱਗਾ ਆ, ਉਹ ਤੁਹਾਨੂੰ ਅਸੀਂ ਦੱਸ ਰਹੇ ਹਾਂ। ਜ਼ਬਰਦਸਤ ਇੰਨੀ ਟੱਕਰ ਸੀ, ਇਸ ਦੇ ਵਿੱਚ ਕਿੰਨੀਆਂ ਸਵਾਰੀਆਂ ਸਨ ਇਹ ਫਿਲਹਾਲ ਜਿਹੜਾ ਹੈ ਕਿ ਪਤਾ ਨਹੀਂ ਲੱਗ ਸਕਿਆ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ ਔਰ ਚੈਨਲ ਨੂੰ ਕਰੋ ਸਬਸਕ੍ਰਾਈਬ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ। ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ।
ਇਹ ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਡਾਕਟਰ ਕੇਸ਼ ਕੁਮਾਰ।
ਅੱਛਾ, ਔੜ ਤੋਂ ਆ ਜੀ?
ਔੜ ਤੋਂ ਹਾਂ।
ਇੱਕ ਬਲੌਣੀ ਐਕਸੀਡੈਂਟ ਹੋਇਆ ਸੀ ਤੇ ਉਹਦੇ ਕੋਈ ਪੇਸ਼ੈਂਟ ਵੀ ਇੱਥੇ ਆਏ ਸੀ?
ਹਾਂਜੀ ਹਾਂਜੀ। ਹਾਂਜੀ, ਦੋ ਪੇਸ਼ੈਂਟ ਸਾਡੇ ਕੋਲ ਆਏ ਸੀ।
ਇਹ ਕਿੱਥੋਂ ਦੇ ਆ, ਨਾਮ ਕੀ ਹੈਗੇ, ਦੱਸ ਸਕਦੇ ਹੋ?
ਇੱਕ ਪੇਸ਼ੈਂਟ ਦਾ ਨਾਮ ਹੈਗਾ ਅੰਮ੍ਰਿਤ ਕੌਰ, ਵਾਈਫ ਆਫ ਰਜਿੰਦਰ ਸਿੰਘ।
ਠੀਕ ਹੈ ਜੀ। ਹਾਂਜੀ।
ਦੂਸਰੇ ਪੇਸ਼ੈਂਟ ਦਾ ਗੁਰਮੀਤ ਕੌਰ ਤੇ 74 ਸਾਲ ਦੀ ਓਲਡ ਏਜ ਲੇਡੀ ਸੀ।
ਹਾਂਜੀ।
ਇਹ ਲੁਧਿਆਣੇ ਦੇ।
ਹਾਂ, ਅੱਛਾ, ਤੇ ਇਹਨਾਂ ਦੀ ਜਦੋਂ ਤੁਹਾਡੇ ਕੋਲੇ ਪਹੁੰਚੇ, ਇਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਸੀਗੀ?
ਇਹਨਾਂ ਦੀ ਹਾਲਤ, ਅੰਮ੍ਰਿਤ ਕੌਰ ਦੀ ਹਾਲਤ, ਅੰਮ੍ਰਿਤ ਕੌਰ ਦੀ ਹਾਲਾਤ ਜ਼ਿਆਦਾ ਸੀਰੀਅਸ ਸੀ।
ਹਾਂਜੀ, ਇਹਨਾਂ
ਉਹਦੇ ਸਿਰ ਦੇ ਵਿੱਚ ਕਾਫੀ ਇੰਜਰੀ ਸੀ ਤੇ ਉਹਦੀ ਪੱਟ ਦੀ ਹੱਡੀ ਵੀ ਟੁੱਟੀ ਹੋਈ ਸੀ।
ਅੱਛਾ।
ਐਕਸਰਾ ਕਰਕੇ ਪਤਾ ਚੱਲਿਆ ਵੀ ਉਹਦੀ ਪੱਟ ਦੀ ਹੱਡੀ ਵੀ ਟੁੱਟੀ ਹੋਈ।
ਤੇ ਦੂਸਰਾ ਪੇਸ਼ੈਂਟ?
ਦੂਸਰਾ ਪੇਸ਼ੈਂਟ ਦੇ ਉਹਦੇ ਗੋਡਿਆਂ ਦੀ ਪ੍ਰੋਬਲਮ।
ਤੇ ਜਿਹਦੀ ਹਾਲਤ ਸੀਰੀਅਸ ਸੀਗੀ, ਉਹਨਾਂ ਨੂੰ ਤੁਸੀਂ ਫਿਰ ਕੋਈ ਰੈਫਰ ਕੀਤਾ ਜਾਂ ਕਿਸ ਤਰ੍ਹਾਂ?
ਉਹਨਾਂ ਨੂੰ ਅਸੀਂ ਡੀਐਮਸੀ ਲੁਧਿਆਣਾ ਰੈਫਰ ਕਰ ਦਿੱਤਾ, ਕਿਉਂਕਿ ਉਹ ਬੇਸਿਕਲੀ ਲੁਧਿਆਣੇ ਦੇ ਰਹਿਣ ਵਾਲੇ ਸੀ।
ਅੱਛਾ, ਵੈਸੇ ਵੀ ਉਹ ਲੁਧਿਆਣੇ ਦੇ ਵਾਸੀ ਸੀਗੇ।
ਬਸ।
ਤੇ ਮਤਲਬ ਕੰਡੀਸ਼ਨ ਖਰਾਬ ਹੋਣ ਕਰਕੇ ਤੁਸੀਂ ਰੈਫਰ।
ਉਹਦੀ ਕੰਡੀਸ਼ਨ, ਹਾਂ, ਪੱਟ ਦੀ ਹੱਡੀ ਟੁੱਟ ਗਈ ਸੀ।
ਇਹ ਕਿੰਨੇ ਕੁ ਵਜੇ ਪਹੁੰਚੇ ਤੁਹਾਡੇ ਕੋਲ ਅੰਦਾਜ਼ਾ?
ਸਾਡੇ ਕੋਲ ਕੋਈ ਉਹੀ ਅੰਦਾਜ਼ਾ 12 ਕੁ ਵਜੇ ਦੇ ਲਗਭਗ।
12 ਕੁ ਵਜੇ ਦੇ ਲਗਭਗ ਤੁਹਾਡੇ ਕੋਲ ਪਹੁੰਚੇ।
ਹਾਂਜੀ।
ਸ਼ੁਕਰੀਆ।